ਆਓ ਤੁਸੀਂ ਵੀ, ਤੁਸੀਂ ਕਿਉਂ ਨਹੀਂ ਆਉਂਦੇ?
ਪਾਓ ਪਾਓ ਪ੍ਰਧਾਨ ਜੀ, ਪਾਓ।
ਥੱਲੇ ਪਾਓ ਤੁਸੀਂ।
ਆਇਆ ਮਾਲ।
ਮਾਰੇ ਫੋਟੋ ਖਿੱਚ ਲਾਂਗੇ ਫਿਰ।
ਕਰੋ ਕਰੋ, ਮੇਰੇ ਹੱਥ 'ਚ।
ਫੜਦਾ।
ਇੱਥੇ ਰੱਖੋ ਤੁਸੀਂ ਹੁਣ, ਇੱਥੇ ਰੱਖੋ।
ਇੱਧਰ ਰੱਖ ਦੇ।
ਆਓ ਜੀ, ਆਓ ਇੱਥੇ ਤੁਸੀਂ ਵੀ।
ਆਜੋ ਜੀ, ਆਓ।
ਆਓ ਬਰਾੜ ਸਾਹਿਬ, ਆਓ ਤੁਸੀਂ ਵੀ ਨਾ ਵਾਰੀ ਵਾਰੀ ਕਰ ਲੈਂਦੇ ਹਾਂ।
ਆ ਜਾਓ ਬਾਈ। ਦੇਖੋ ਜੀ।
ਥੋੜਾ ਨਾ ਆਓ।
ਬਾਬਾ ਜੀ, ਕੀ ਨਾਮ ਆਪਣਾ ਜੀ?
ਆ ਬਾਬਾ ਜੀ, ਲਾਓ। ਆ ਫੜੋ ਬੇਸਣ ਬਾਬਾ ਜੀ।
ਬਾਬਾ ਨਿਰਮਲ ਗਿਰੀ ਜੀ।
ਤੇ ਅੱਜ ਤੁਸੀਂ ਜਿਹੜਾ ਆਪਣਾ ਇਹ ਆ ਬਾਬਾ ਅੰਬੇਦਕਰ ਜੀ ਦਾ ਦਿਹਾੜਾ ਮਨਾ ਰਹੇ ਜੇ, ਇਹਦੇ ਬਾਰੇ ਜਰਾ ਚਾਨਣਾ ਪਾਇਓ ਥੋੜ੍ਹਾ ਜਿਹਾ, ਇਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ?
ਬਾਬਾ ਸਾਹਿਬ ਜੀ ਦਾ ਜਨਮ ਦਿਨ ਹੈ ਜੀ ਤੇ ਸਾਰੇ ਸੂਝਵਾਨ ਪ੍ਰਧਾਨ ਇੱਥੇ ਪਹੁੰਚੇ ਆ, ਉਹਨਾਂ ਨੂੰ ਖੁਸ਼ੀ ਦੇ ਫੁੱਲ ਭੇਟਾ ਕਰ ਰਹੇ ਆ ਜੀ ਤੇ ਲੱਖ ਲੱਖ ਸਾਰੇ ਸਮਾਜ ਨੂੰ ਵਧਾਈਆਂ ਜੀ। ਆਪ ਜੀ ਨੂੰ ਵੀ ਵਧਾਈਆਂ, ਸਾਰੇ ਬਾਗ ਪ੍ਰੋਗਰਾਮ ਨੂੰ ਵਧਾਈਆਂ ਜੀ।
ਤੂੰ ਫੜ, ਤੈਨੂੰ ਫਿਰ ਕਰ ਲਾਂ।
ਲਈ ਅੱਜ
ਆ ਫੜੋ ਤੁਸੀਂ।
ਅੰਬੇਦਕਰ ਜੀ ਦਾ ਜਨਮ ਦਿਹਾੜੇ ਦੇ ਉੱਤੇ ਆਪਣੇ ਜਿਹੜੇ ਬਾਬਾ ਜੀ ਹੋਣਾਂ ਵਿਚਾਰ ਦੱਸੇ ਨੇ, ਤੋ ਜਨਮ ਦਿਹਾੜੇ ਦੇ ਉੱਤੇ ਬਾਬਾ ਜੀ ਨੇ ਆਪ ਸਭ ਨੂੰ ਜਿਹੜੀਆਂ ਉਹ ਵਧਾਈਆਂ ਦਿੱਤੀਆਂ, ਇਹਦੇ ਉੱਤੇ ਚਾਨਣਾ ਪਾਇਆ ਆ।
ਹਾਂਜੀ।
ਤੇ ਇਸ ਦੇ ਬਾਰੇ ਥੋੜ੍ਹੀ ਮੈਂ ਵੀ ਆਪ ਆਪਣੇ ਤੌਰ 'ਤੇ ਗੱਲ ਕਰਾਂ। ਇਹ ਡਾ ਡਾਕਟਰ ਅੰਬੇਦਕਰ ਜੀ ਨੇ ਆਪਣੇ ਜ ਪੂਰੇ ਜਨਮ ਦੇ ਵਿੱਚ ਜਿਹੜਾ ਭਾਰਤ ਦੇ ਪ੍ਰਤੀ ਜਿਹੜਾ ਵੀ ਕੰਮ ਉਹਨਾਂ ਨੇ ਕੀਤਾ ਬੜੇ ਸੁਚੱਜੇ ਢੰਗ ਨਾਲ, ਅਤੇ ਭਾਰਤ ਦਾ ਸੰਵਿਧਾਨ ਵੀ ਜਿਹੜਾ ਇਹਨਾਂ ਨੇ ਸਾਜਿਆ ਸੀ, ਜਿਹੜੀ ਸਾਂਝੀ ਵਾਲਤਾ ਦਾ ਇੱਕ ਪ੍ਰਤੀਕ ਸੀ, ਸਾਂਝੀ ਵਾਲਤਾ ਦਾ ਪ੍ਰਤੀਕ ਸੀ, ਜਿਹੜਾ ਕਿ ਉਹਨਾਂ ਨੇ ਆਪਣਾ ਇਤਿਹਾਸ ਰੱਖਿਆ ਅਤੇ ਲੋਕਾਂ ਨੂੰ ਇਹਦੇ ਵਿੱਚ ਪੂਰਾ ਜਾਗਰੂਕ ਰੱਖਿਆ ਤਾਂ ਕਿ ਘੱਟ ਗਿਣਤੀਆਂ ਹੋਣ ਚਾਹੇ ਬਹੁ ਗਿਣਤੀਆਂ ਹੋਣ, ਉਹਨਾਂ ਵਾਸਤੇ ਇਹਨਾਂ ਨੇ ਪੂਰਨ ਤੌਰ ਦੇ ਉੱਤੇ ਕੰਮ ਕੀਤਾ ਸੀ।
ਕਾਲੀ ਦੀ ਆ ਗਈ ਆ। ਹੁਣ ਤੂੰ ਉੱਥੇ ਕਾਲੀ ਨੂੰ ਖਿੱਚੀ ਫੋਟੋ। ਉਹ ਬਰਾੜ ਸਾਹਿਬ, ਚਲੋ ਇੱਧਰ ਨੂੰ। ਚਲੋ ਬਰਾੜ ਸਾਹਿਬ, ਇੱਥੇ ਆਓ ਤੁਸੀਂ। ਤੁਸੀਂ ਪਰਾਂ ਇੱਧਰ ਨੂੰ ਗਾਂਹ ਜਾਓ, ਗਾਂਹ ਹੋ।
ਸੋ।
ਤੁਸੀਂ ਇੱਧਰ ਆਓ ਬਾਬਾ ਜੀ। ਉਹਨਾਂ ਦਾ ਬਦਲਦੀਆਂ, ਤੁਸੀਂ ਇੱਧਰ।